ਪਰੇ ਮਨ ਮੈਂ ਕਰ ਪਰਵਤ ਪੰਕਾ ਲੈਨਾ ਲੈਂਗੇ, ਤੋਰਾ ਰੀਨ ਮਰੋ ਮਸਨਾ ਮਾਤਮ ਦੰਗਣ ਮਾਨ ਮਿਲੈਂਗੇ। ਸ੍ਰੀ ਪਾਤਾ ਕਿਰਪਾ ਬਾਨ ਕਿਰਪਾ ਬੈਨਾ ਤਿਆਗ ਜਾਨ ਦਾਨ ਚਲੈਂਗੇ। ਵੀਰਾ ਪਾਰ ਬੜੇ ਬਰਿਆਰ ਵਿਚਾਰੇ ਸਾਰਗ ਤਾਰ ਵਿਸ਼ਇਆ ਤੋਰਤਾ ਦੇਸ ਮਲੰਦਾ ਵਾਸਨਾ ਮਾਤੇ ਜਾਣ ਕੇ ਮਾਨ ਮਲਈਆ ਗਾੜੇ ਗਾੜਾਨ ਕੇ ਤੋੜਨਾਰ ਸੋ ਬਾਤਨੇ ਜਗਚਾਰ ਲਵਈਆ। ਸਾਹਿਬ ਸ੍ਰੀ ਦਾ ਕੁਦਰ ਨਾਇਕ ਜਾਚਕ ਨੇ ਸੋ ਇਕ ਦਵਈਆ। ਦਾਨਵ ਦੇਵ ਬਣਦਨ ਸਾਚਰਾ ਭੂਤ ਭਵਿੱਖ ਭਵਾਨ ਪੈਂਗੇ। ਜੀਵ ਜਿਤੇ ਜਲਮਾ ਤਲਮਾਏ ਫਲੇ ਫਲ ਮੈਂ ਸਾ ਤਾਪਤ ਪੈਂਗੇ। ਪਨ ਪ੍ਰਤਾਪਨ ਬਾੜ ਜਾਤਾ ਤਨ ਪਾਪਨ ਕੇ ਪਾਪਨ ਜਗ ਪੈਂਗੇ। ਸਾਤ ਸਮੂਹ ਪ੍ਰਸ਼ਨ ਪਰ ਪ੍ਰਸੰਨ ਪਰਾ ਜਗ ਸਤਰ ਸੁਭਾਵ ਲੋਕ ਪੈਂਗੇ। ਮਾਨਵ ਇੰਦਰ ਗਜਿੰਦਰ ਨਰਾ ਤਪੈ ਜੰਤਰ ਲੋਕੋ ਰਾਜ ਕਰਾਂਗੇ। ਕੋਟ ਇਸ਼ਨਾਨ ਜਗ ਦਾਨ ਅਨੇਕ ਸਵੰਬਰ ਸਾਹਿਬ।